ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਇਹ ਵੀਡੀਓ ਇੱਕ ਅਹਿਮ ਵੀਡੀਓ ਆ, ਇਹਨੂੰ ਵੱਧ ਤੋਂ ਵੱਧ ਜਿਹੜਾ ਉਹ ਸ਼ੇਅਰ ਜ਼ਰੂਰ ਕਰਨਾ। ਅੱਜ ਗੱਲ ਕਰਾਂਗੇ ਖੂਨਦਾਨ ਕੈਂਪ ਬਾਰੇ। ਅਸੀਂ ਜੇ ਕੋਈ ਮਿਲਦਾ ਤਾਂ ਉਹਨਾਂ ਨੂੰ ਵੀ ਇਹ ਜਾਣਕਾਰੀ ਜਿਹੜੀ ਮੁਹੱਈਆ ਕਰਵਾਉਂਦੇ ਰਹਿੰਦੇ ਆ ਤੇ ਅੱਜ ਵੀਡੀਓ ਦੇ ਮਾਧਿਅਮ ਰਾਹੀਂ ਵੀ ਇਹ ਦੱਸਣਾ ਚਾਹੁੰਦੇ ਆ ਕਿ ਜਦੋਂ ਸਾਨੂੰ ਵੀ ਕੋਈ ਕਾਲ ਆਉਂਦੀ ਹੈ ਕਿ ਬਲੱਡ ਦੀ ਲੋੜ ਹੈ, ਤਾਂ ਅਸੀਂ ਜਿਹੜੇ ਅੱਗੇ ਗਰੁੱਪ ਬਣੇ ਹੋਏ ਆ ਜਾਂ NGO ਆ ਜਾਂ ਜਿੱਥੇ ਜਿੱਥੇ ਵੀ ਸਾਡੇ ਸੰਪਰਕ ਹੈ, ਉਹਨਾਂ ਨਾਲ ਅਸੀਂ ਜਿਹੜੀ ਆ ਉਹ ਰਾਬਤਾ ਜਿਹੜਾ ਉਹ ਕਾਇਮ ਕਰਦੇ ਆ ਤੇ ਹਰ ਸੰਭਵ ਕੋਸ਼ਿਸ਼ ਕਰਦੇ ਆ ਕਿ ਜਿਹੜਾ ਬਲੱਡ ਹੈ ਉਹ ਮੁਹੱਈਆ ਕਰਾਇਆ ਜਾਵੇ। ਆਮ ਰੂਟੀਨ ਦੇ ਵਿੱਚ ਸਾਨੂੰ ਇਸ ਦੀ ਅਹਿਮੀਅਤ ਨਹੀਂ ਪਤਾ, ਪਰ ਜਦੋਂ ਸਾਡੇ ਆਪਣੇ ਪਰਿਵਾਰਾਂ ਦੇ ਵਿੱਚ, ਸਾਡੇ ਆਪਣੇ ਘਰਾਂ ਦੇ ਵਿੱਚ ਕੋਈ ਕੇਸ ਹੁੰਦਾ ਹੈ ਤੇ ਸਾਨੂੰ ਬਲੱਡ ਦੀ ਲੋੜ ਪੈਂਦੀ ਹੈ, ਫਿਰ ਉਸ ਟਾਈਮ ਬੰਦਾ ਬਹੁਤ ਪਾਸੇ ਹੱਥ ਪੈਰ ਮਾਰਦਾ ਹੈ, ਕਾਲ ਕਰਦਾ ਹੈ, ਤਰਲੋ ਮੱਛੀ ਹੁੰਦਾ ਹੈ, ਪੈਸਾ ਵੀ ਜਿੰਨਾ ਮਰਜ਼ੀ ਦੇਣ ਨੂੰ ਤਿਆਰ ਹੋ ਜਾਂਦਾ। ਸਾਡੀ ਬੇਨਤੀ ਇਹ ਹੈ ਕਿ ਕੋਈ ਵੀ NGO ਜਿਹੜੀ ਉਹ ਕਿਤੇ ਵੀ ਖੂਨਦਾਨ ਕੈਂਪ ਲਾਉਂਦੀ ਹੈ, ਬੇਝਿਜਕ ਹੋ ਕੇ ਤੁਸੀਂ ਆਪਣਾ ਜਿਹੜਾ ਖੂਨਦਾਨ ਮਹਾਂਦਾਨ ਖੂਨਦਾਨ ਜ਼ਰੂਰ ਕਰਨਾ, ਤਾਂ ਕਿ ਤੁਹਾਡਾ ਦਿੱਤਾ ਹੋਇਆ ਖੂਨ ਦਾ ਇੱਕ ਇੱਕ ਕਤਰਾ ਕਿਸੇ ਨਾ ਕਿਸੇ ਦੀ ਜਿਹੜੀ ਉਹ ਜਾਨ ਬਚਾ ਸਕੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕ ਭਲਾਈ ਆਰਮੀ ਗਰੁੱਪ, ਸਮਾਜਿਕ ਚੇਤਨਾ ਚੈਰੀਟੇਬਲ ਸੁਸਾਇਟੀ ਪੰਜਾਬ। ਵੀਰ ਜੀ, ਅੱਜ ਅਸੀਂ ਇੱਕ ਬੇਨਤੀ ਵੀ ਕਰਨਾ ਚਾਹੁੰਦੇ ਹਾਂ ਤੇ ਤੁਹਾਨੂੰ ਵੀਰ ਨਾਲ ਵੀ ਮਿਲਾਵਾਂਗੇ। ਕਈ ਕਈ ਵਾਰ ਕੀ ਹੁੰਦਾ ਕਿ ਜਦੋਂ ਕੋਈ ਵੀ NGO ਜਾਂ ਸੁਸਾਇਟੀਆਂ ਬਲੱਡ ਕੈਂਪ ਨੂੰ ਆਰਗੇਨਾਈਜ਼ ਕਰਦੀਆਂ ਤਾਂ ਕਈ ਤਰ੍ਹਾਂ ਦੀਆਂ ਅਫਵਾਹਾਂ ਜਿਹੜੀਆਂ ਉਹ ਫੈਲਾਈਆਂ ਵੀ ਜਾਂਦੀਆਂ ਤੇ ਮੰਨ ਲਓ ਸਾਡੇ ਮਨਾਂ 'ਚ ਡਰ ਵੀ ਹੁੰਦਾ ਲਈ ਪਤਾ ਨਹੀਂ ਬਲੱਡ ਦੇਵਾਂਗੇ ਤਾਂ ਕੀ ਹੋ ਜੂ। ਤੁਹਾਡਾ ਦਿੱਤਾ ਹੋਇਆ ਜਿਹੜਾ ਇੱਕ ਇੱਕ ਕਤਰਾ ਵਾ, ਉਹ ਕਿਸੇ ਦੀ ਜਾਨ ਬਚਾਉਣ ਵਾਸਤੇ ਲੱਗਦਾ ਵਾ। ਤੇ ਸਾਡੀ ਇਹ ਕੋਸ਼ਿਸ਼ ਹੁੰਦੀ ਆ ਕਿ ਜਦੋਂ ਸਾਨੂੰ ਕੋਈ ਕਾਲ ਆਉਂਦਾ ਵਾ ਤੇ ਅਸੀਂ ਉਸ ਨੂੰ ਬਹੁਤ ਰਿਸਪੌਂਸਿਬਿਲਟੀ ਦੇ ਨਾਲ ਜਿਹੜਾ ਉਹ ਪੂਰਾ ਵੀ ਕਰਦੇ ਹਾਂ ਤੇ ਫੀਡਬੈਕ ਵੀ ਲੈਂਦੇ ਹਾਂ ਤੇ ਨਾਲ ਨਾਲ ਜਿਹੜਾ ਉਹ ਕਾਲ ਕਰਕੇ ਪੁੱਛਦੇ ਵੀ ਰਹਿੰਦੇ ਆ ਵੀ ਮਸਲਾ ਹੱਲ ਹੋਇਆ ਕਿ ਨਹੀਂ ਹੋਇਆ। ਇਹ ਬਾਈ ਹੁਣਾਂ ਦਾ ਸਾਨੂੰ ਕਾਲ ਆਇਆ ਸੀ, ਇਹ ਆਪ ਹੀ ਦੱਸਣਗੇ ਲਵੀ ਇਹਨਾਂ ਦੇ ਕਾਲ ਕਰਨ ਤੋਂ ਬਾਅਦ ਆ ਜਿਹੜਾ ਉਹ ਬਲੱਡ ਇਹਨਾਂ ਨੂੰ ਪ੍ਰੋਵਾਈਡ ਹੋਇਆ ਕਿ ਨਹੀਂ ਹੋਇਆ।
ਹਾਂਜੀ ਬਾਈ ਜੀ, ਬਹੁਤ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ ਜੀ। ਜਦੋਂ ਬਾਈ ਜੀ ਨੇ ਕਾਲ ਕਰਤੀ ਉੱਥੇ ਉਹਨਾਂ ਨੇ ਸਾਡੀ ਪੂਰੀ ਗੌਰ ਨਾਲ ਗੱਲ ਸੁਣੀ, ਉਹਨਾਂ ਨੇ ਪੂਰੀ ਗੌਰ ਨਾਲ ਸਾਨੂੰ ਬਲੱਡ, ਉਹ ਇਹਨਾਂ ਨੇ ਵੀ ਕਿਹਾ ਵੀ ਜਿੰਨਾ ਵੀ ਲੋੜ ਹੋਇਆ ਬਲੱਡ ਓਨਾ ਹੀ ਦਿਓ, ਪਰ ਸਾਨੂੰ ਜਿੰਨਾ ਲੋੜ ਸੀ ਓਨਾ ਲੈ ਕੇ ਅਸੀਂ ਵਰਤਿਆ। ਸਾਨੂੰ ਕੋਈ ਵੀ 1% ਵੀ ਦਿੱਕਤ ਨਹੀਂ ਆਈ ਵਾਹਿਗੁਰੂ ਦੀ ਕਿਰਪਾ ਨਾਲ। ਬਾਕੀ ਇਹਨਾਂ ਦੇ ਕਾਲ ਕਰਨ ਨਾਲ ਚਲੋ ਸਾਨੂੰ ਬਹੁਤ ਹੈਲਪ ਹੋਈ, ਬਹੁਤ ਜ਼ਿਆਦਾ ਹੈਲਪ ਹੋਈ। ਵਾਹਿਗੁਰੂ ਇੱਦਾਂ ਹੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਵੀ ਕਿਸੇ ਨੂੰ ਇੱਦਾਂ ਦੀ ਲੋੜ ਪਵੇ ਹੀ ਨਾ, ਜੇ ਪੈਂਦੀ ਆ ਤੇ ਇਹ ਵਧੀਆ ਪ੍ਰੋਵਾਈਡ ਕਰਾਉਂਦੇ, ਇੱਕ ਗੱਲ ਸੁਣਦੇ ਆ, ਨਾਲ ਹੀ ਗੱਲ ਨਹੀਂ ਕੋਈ। ਇਹ ਤਾਂ ਅਫਵਾਹਾਂ ਵੀ ਜਿਹੜੇ ਉਡਾ ਦਿੰਦੇ ਆ, ਉਹ ਮਾੜੀ ਗੱਲ ਆ ਵੀ ਲੋਕਾਂ ਨੂੰ ਸਾਥ ਦੇਣਾ ਚਾਹੀਦਾ, ਨਾ ਕਿ ਨਿੰਦਿਆ ਕਰਨੀ ਚਾਹੀਦੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਲੋਕ ਭਲਾਈ ਆਰਮੀ ਗਰੁੱਪ ਸਮਾਜਿਕ ਚੇਤਨਾ ਚੈਰੀਟੇਬਲ ਸੁਸਾਇਟੀ। ਅਸੀਂ ਇਸ ਤਰ੍ਹਾਂ ਦੇ ਵੀਰਾਂ ਨੂੰ ਤਾਂ ਜਿਹੜਾ ਉਹ ਕੈਮਰੇ ਦੇ ਸਾਹਮਣੇ ਲੈ ਕੇ ਆਉਣੇ ਆ ਕਿ ਕਈ ਵਾਰ ਇਹ ਜਿਹੜਾ ਮਨ 'ਚ ਹੁੰਦਾ ਵਾ ਲਵੇ ਨਹੀਂ ਯਾਰ ਕੈਂਪ ਲਵਾ ਦਿੰਦੇ ਆ, ਕਈ ਵੀਰਾਂ ਦੇ ਸਵਾਲ ਆ ਤੇ ਸਾਨੂੰ ਤਾਂ ਬਲੱਡ ਮਿਲਦਾ ਨਹੀਂ, ਸਾਨੂੰ ਤਾਂ ਐਂ ਆ, ਸਾਨੂੰ ਤਾਂ ਜਿਉਂ ਆ। ਪਹਿਲੀ ਗੱਲ ਤਾਂ ਸਤਿਗੁਰ ਦੇ ਚਰਨਾਂ 'ਚ ਅਰਦਾਸ ਬੇਨਤੀ ਕਿ ਜ਼ਰੂਰਤ ਨਾ ਹੀ ਪਵੇ, ਤੇ ਜੇ ਕਿਤੇ ਜ਼ਰੂਰਤ ਪੈਂਦੀ ਵੀ ਆ ਤਾਂ ਅਸੀਂ ਹਰ ਕੋਸ਼ਿਸ਼ ਜਿਹੜੀ ਉਹ ਕਰਦੇ ਆ ਕਿ ਜੋ ਵੀ ਜੇ ਕਿਸੇ ਨੇ ਕੈਂਪ ਦੇ ਵਿੱਚ ਬਲੱਡ ਦਿੱਤਾ ਤਾਂ ਵੀ, ਨਹੀਂ ਵੀ ਤਾਂ ਉਹਨੂੰ ਜਿਹੜਾ ਖੂਨਦਾਨ ਜਿਹੜਾ ਬਲੱਡ ਆ ਉਹ ਜ਼ਰੂਰ ਮਿਲੇ। ਤੇ ਵੀਰ ਆਪੇ ਦੱਸਣਗੇ ਕਿ ਇਹਨਾਂ ਨੇ ਸਾਨੂੰ ਫੋਨ ਕੀਤਾ ਤੇ ਇਹਨਾਂ ਨੂੰ ਕਿੰਨਾ ਜਿਹੜਾ ਬਲੱਡ ਮਿਲਿਆ ਤੇ ਕਿੰਨੀ ਜਲਦੀ ਮਿਲਿਆ।
ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਵੀਰ ਨੂੰ ਫੋਨ ਕੀਤਾ ਸੀਗਾ ਜੀ, ਸਾਨੂੰ ਬਲੱਡ ਦੀ ਬਹੁਤ ਜ਼ਰੂਰਤ ਸੀ। ਮੇਰੇ ਸਿਸਟਰ ਐਡਮਿਟ ਸੀਗੀ ਜੀਰੇ ਹਸਪੀਟਲ 'ਚ, ਅਤੇ ਵੀਰ ਨੂੰ ਫੋਨ ਕੀਤਾ ਅਤੇ ਵੀਰ ਨੇ ਬਹੁਤ ਹੀ ਛੇਤੀ ਜਲਦੀ ਤੋਂ ਜਲਦੀ ਖੂਨ ਮਤਲਬ ਆਪਾਂ ਨੂੰ ਪ੍ਰੋਵਾਈਡ ਕੀਤਾ। ਇਸ ਤਰ੍ਹਾਂ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਆਪਾਂ ਨੂੰ ਵੱਧ ਤੋਂ ਵੱਧ ਖੂਨਦਾਨ ਕਰਨਾ ਚਾਹੀਦਾ ਹੈ, ਜੋ ਕਿਸੇ ਗਰੀਬ ਦੇ, ਕਿਸੇ ਬੇਸਹਾਰਾ ਦੇ ਜਾਂ ਕਿਸੇ ਵੀ ਮਰੀਜ਼ ਦੇ ਕੰਮ ਆਉਂਦਾ। ਇਸ ਲਈ ਇਸ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡਾ ਇਹ ਮਸਲਾ ਹੱਲ ਕੀਤਾ। ਅਤੇ ਤੁਹਾਨੂੰ ਵੀ ਇਹੀ ਅਪੀਲ ਹੈ ਵੀ ਵੱਧ ਤੋਂ ਵੱਧ ਆਪਾਂ ਖੂਨਦਾਨ ਕਰੀਏ ਅਤੇ ਆਪਾਂ ਲੋਕ ਭਲਾਈ ਦਾ ਕੰਮ ਜਾਰੀ ਰੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।